ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਜੀ ਦਾ ਦਾਸ ਮੱਖਣ ਅਲੀ। ਮੇਰੇ ਨਾਲ ਕਬੱਡੀ ਦੇ ਦੁਨੀਆ ਦੇ ਮਹਾਨ ਖਿਡਾਰੀ ਤੇ ਮਹਾਨ ਪ੍ਰਮੋਟਰ। ਅੱਜ ਅਸੀਂ ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਇਕੱਠੇ ਹੋਏ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਇੱਕ ਮਾਰਚ ਦਾ ਦਿਨ ਇਤਿਹਾਸਕ ਬਣੇਗਾ। ਵੱਡੀ ਚੈਂਪੀਅਨਸ਼ਿਪ ਜਿਹੜੀ ਹੋਣ ਜਾ ਰਹੀ ਹੈ, ਜਿੱਥੇ ਕਬੱਡੀ ਦੇ ਸੁਪਰਸਟਾਰ ਖਿਡਾਰੀ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਖੇਡਦੇ ਹੋਏ ਨਜ਼ਰ ਆਉਣਗੇ। ਬੱਬੂ ਮਾਨ ਜੀ ਇੱਥੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ। ਮੌਸਮ ਬਹੁਤ ਵਧੀਆ ਖੁਸ਼ਕ ਹੋ ਗਿਆ, ਸਟੇਡੀਅਮ ਸੁੰਦਰ ਆ ਤੇ ਸਾਰੀ ਗਰਾਊਂਡ ਜਿਹੜੀ ਆ ਉਹ ਰੈਡੀ ਹੋ ਚੁੱਕੀ ਆ। ਸਾਰੀਆਂ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪੁੱਜਣਾ। ਟੀਮਾਂ ਜਿਹੜੀਆਂ ਉਹ ਸੈੱਟ ਹੋ ਚੁੱਕੀਆਂ, ਟੀਮਾਂ ਬਣ ਚੁੱਕੀਆਂ ਤੇ ਜਿੰਨੇ ਵੀ ਕਬੱਡੀ ਦੇ ਸੁਪਰਸਟਾਰ ਖਿਡਾਰੀ ਆ, ਕੱਲ ਨੂੰ ਬਹੁਤ ਤਕੜਾ ਪ੍ਰਦਰਸ਼ਨ ਵੱਖ-ਵੱਖ ਟੀਮਾਂ ਵੱਲੋਂ ਕਰਨਗੇ। ਸੋ ਸਾਰੇ ਜਿੰਨੇ ਵੀ ਸਾਡੇ ਸਹਿਯੋਗੀ ਨੇ, ਦੁਆਬਾ ਸਪੋਰਟਸ ਕਲੱਬ ਦੇ ਸਾਰੇ ਪ੍ਰਬੰਧਕ ਤੇ ਸਾਰੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡੀ ਚੈਂਪੀਅਨਸ਼ਿਪ ਹੋਣ ਜਾ ਰਹੀ ਆ। ਤੁਸੀਂ ਸਾਰਿਆਂ ਨੇ ਕੱਲ ਦਾ ਦਿਨ ਰਾਖਵਾਂ ਰੱਖਣਾ, ਹੁੰਮ ਹੁਮਾ ਕੇ ਪੁੱਜਣਾ ਤੇ ਖਾਸ ਤੌਰ ਤੇ ਅਸੀਂ ਫੈਮਲੀਆਂ, ਜਿਹੜੇ ਪਰਿਵਾਰਾਂ ਦੇ ਬੈਠਣ ਦੇ ਵਾਸਤੇ, ਲੇਡੀਜ਼ ਦੇ ਬੈਠਣ ਦੇ ਵਾਸਤੇ ਬਹੁਤ ਵਧੀਆ ਇੱਥੇ ਖਾਸ ਪ੍ਰਬੰਧ ਕੀਤੇ ਆ। ਸੋ ਅਸੀਂ ਇਸ ਇਵੈਂਟ ਨੂੰ ਇੱਕ ਪਰਿਵਾਰਕ ਇਵੈਂਟ ਬਣਾਉਣਾ ਚਾਹੁੰਦੇ ਆ। ਇਹਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਸਾਨੂੰ ਲੋੜ ਹੈ ਤੇ ਆਓ ਫਿਰ ਕੱਲ ਸਵੇਰ ਨੂੰ ਹੁੰਮ ਹੁਮਾ ਕੇ ਕਪੂਰਥਲਾ ਦਾ ਗੁਰੂ ਨਾਨਕ ਸਟੇਡੀਅਮ। ਸੋ ਤੇਜਿੰਦਰ ਨਿੱਝਰ ਜੀ, ਸਤਿਕਾਰਯੋਗ ਸ਼ਖਸੀਅਤ, ਆਪਣੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਆਬਾ ਸਪੋਰਟਸ ਕਲੱਬ ਵੱਲੋਂ ਜਿਹੜੇ ਸਾਡੇ ਨੌਜਵਾਨ ਪੁਰਾਣਾ ਖੇਡਦੇ ਰਹੇ, ਪੁਰਾਣੇ ਸਮੇਂ ਦੇ ਖਿਡਾਰੀ, ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਵੱਡਾ ਉਪਰਾਲਾ ਕੀਤਾ ਤੇ ਬਹੁਤ ਮਾਣ ਸਤਿਕਾਰ ਜਿਹੜੇ ਅੱਜ ਦੇ ਨੌਜਵਾਨ ਸਾਡੇ ਇੱਥੇ ਖੇਡ ਰਹੇ ਆ, ਉਹ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ। ਉਹਨਾਂ ਵੱਲੋਂ ਇੱਥੇ ਚੈਂਪੀਅਨਸ਼ਿਪ ਦੀ ਕ- ਕਰਾਉਣ ਦੀ ਜਿਹੜਾ ਉਲੀਕਿਆ ਗਿਆ ਸੀ ਪ੍ਰੋਗਰਾਮ, ਉਹ ਲਗਭਗ ਜਿਹੜੀਆਂ ਤਿਆਰੀਆਂ ਉਹ ਮੁਕੰਮਲ ਹੋ ਚੁੱਕੀਆਂ। ਅਸੀਂ ਸਾਰੇ ਜਾਣੇ ਜਿੰਨੇ ਵੀ ਪ੍ਰਬੰਧ ਸੀ ਉਹ ਕੁਝ ਦੇਖਣਾ ਹੈ, ਕੁਝ ਕਰਵਾਉਣਾ ਹੈ ਆ, ਵੀ ਸਾਰੇ ਜਾਣੇ ਇਕੱਤਰ ਹੋਏ ਆ ਤੇ ਤੁਹਾਨੂੰ ਬੇਨਤੀ ਕਰਨ ਲੱਗੇ ਆ ਵੀ ਸਵੇਰੇ ਸਾਢੇ ਦਸ ਵਜੇ ਟੂਰਨਾਮੈਂਟ ਦਾ ਉਦਘਾਟਨ ਹੋਊਗਾ ਤੇ ਬਾਕੀ ਸਾਰਾ ਪ੍ਰੋਗਰਾਮ ਜਿਹੜਾ ਉਹ ਨਾਲ ਨਾਲ ਦੀ ਤੁਹਾਨੂੰ ਲਾਈਵ ਚੱਲਣਾ ਆ, ਉਹ ਤੁਸੀਂ ਦੇਖਦੇ ਰਹਿਣਾ ਆ। ਤੇ ਬਾਕੀ ਲਾਗੇ ਲਾਗੇ ਜਿੰਨੀ ਸੰਗਤ ਆ, ਕੋਈ ਜਿੱਥੇ ਵੀ ਸੁਣ ਰਿਹਾ, ਵੀ ਕਿਰਪਾ ਕਰਕੇ ਪਹੁੰਚਣ ਦੀ ਕਿਰਪਾਲਤਾ ਕਰੋ ਇੱਥੇ, ਜਿੱਥੇ ਕਬੱਡੀ ਦਾ ਬਹੁਤ ਵਧੀਆ ਤੁਸੀਂ ਆਨੰਦ ਮਾਣੋਗੇ ਤੇ ਉੱਥੇ ਹੀ ਸ਼ਾਮ ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਦਰਸ਼ਕਾਂ ਲਈ ਹੋਊਗਾ। ਤੇ ਇੱਕ ਵਾਰ ਮੈਂ ਸਾਰਿਆਂ ਵੱਲੋਂ ਤੁਹਾਨੂੰ ਅਪੀਲ ਕਰਦਾ ਕਿ ਕੱਲ ਨੂੰ ਸਮੇਂ ਸਿਰ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।